ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਪਾਸੇ Aam Aadmi Party ਦੀ ਸਰਕਾਰ ਦਾਅਵੇ ਕਰਦੀ ਹੈ ਕਿ ਸੂਬੇ ਦੇ ਵਿੱਚ ਵਿਕਾਸ ਕਾਰਜ ਲਗਾਤਾਰ ਜਾਰੀ ਹੈ, ਦੂਜੇ ਪਾਸੇ ਇਸ ਦਾਅਵੇ ਦੇ ਉੱਤੇ ਵਿਰੋਧੀ ਸਵਾਲ ਚੁੱਕਦੇ ਨਜ਼ਰ ਆਉਂਦੇ ਨੇ। ਇਹ ਮੂੰਹ ਬੋਲਦੀਆਂ ਤਸਵੀਰਾਂ ਹਲਕਾ ਗਿੱਲ ਦੇ ਪਿੰਡ ਰਣੀਆਂ ਦੀ ਹੈ, ਜਿੱਥੇ ਹਲਕਾ ਗਿੱਲ ਦੇ ਵਿਧਾਇਕ ਜੀਵਨ ਸਿੰਘ ਸੰਗੋਵਾਲ ਵੱਲੋਂ ਇਹ ਕਾਰਜ ਕਰਵਾਏ ਗਏ ਨੇ ਤੇ ਤੁਸੀਂ ਵੀ ਸੁਣੋ ਉਹਨਾਂ ਦਾ ਕੀ ਕਹਿਣਾ ਹੈ।
ਹਾਂਜੀ।
ਧੰਨ ਧੰਨਵਾਦ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਪਿੰਡ ਰਣੀਆਂ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਇਸ ਪਿੰਡ ਅ, ਅ, ਇੱਥੋਂ ਤੋਂ ਲੈ ਕੇ ਸੰਗੋਵਾਲ ਤੋਂ ਲੈ ਕੇ ਇਹ ਆਲਮਗੀਰ ਤੱਕ ਜਿਹੜੀ ਪਹਿਲਾਂ ਸੜਕ ਬਣੀ ਹੈ ਇੱਥੇ, ਇਹਦੇ ਆਲੇ ਦੁਆਲੇ ਇੱਟਾਂ ਅ, ਟਾਈਲਾਂ ਦਾ ਕੰਮ ਚੱਲ ਰਿਹਾ, ਕਰਵ ਲਾ ਕੇ ਟਾਈਲਾਂ ਲੱਗ ਰਹੀਆਂ ਨੇ। ਸੜਕ ਬਹੁਤ ਵਧੀਆ ਬਣ ਗਈ। ਇਹ ਟੁੱਟਣ ਦਾ ਡਰ ਸੀ, ਫਿਰ ਅਸੀਂ ਪੀ ਡਬਲਯੂ ਡੀ ਨੂੰ ਆਪ ਕਹਿ ਕੇ ਸਾਰਾ ਟਾਈਲਾਂ ਦਾ ਕੰਮ ਕਰਾ ਰਹੇ ਹਾਂ। ਬਹੁਤ ਵਧੀਆ ਅ, ਕੰਮ ਹੋ ਰਹੇ ਨੇ।
ਅ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ, ਜਿਹੜੀ ਆਪਣੇ ਸੰਗੋਵਾਲ ਤੋਂ ਲੈ ਕੇ ਰਣੀਆਂ ਮੇਨ ਰੋਡ ਤੱਕ ਜਿਹੜੀ ਸੜਕ ਬਣੀ ਸੀਗੀ, ਲਿੰਕ ਰੋਡ, ਪਹਿਲਾਂ ਤਾਂ ਇਹ ਰੋਡ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਅਸੀਂ ਐਮ ਐਲ ਏ ਸਾਹਿਬ ਨੂੰ ਇਸ ਬਾਰੇ ਜਾਣੂ ਕਰਾਇਆ ਕਿ ਇਹ ਜਿਹੜੀ ਸਾਡੀ ਸੜਕ ਆ ਜੀ, ਇਹ ਬਹੁਤ ਜ਼ਿਆਦਾ ਟੁੱਟੀ ਹੋਈ ਆ। ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸੜਕ ਬਣਾਈ ਸਾਡੀ। ਉਦੋਂ ਬਾਅਦ ਫਿਰ ਥੋੜ੍ਹੀ ਜਿਹੀ ਜ਼ਰੂਰਤ ਸੀਗੀ ਕਿ ਇਹਨਾਂ ਇੰਟਰਲੋਕ ਜਿਹੜੀਆਂ ਟਾਈਲਾਂ ਸੀਗੀਆਂ, ਉਹ ਲਾਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਸੜਕ ਸੀ ਜਿਹੜੀ ਛੋਟੀ ਹੋ ਗਈ ਸੀਗੀ। ਉਹਦੇ ਕਰਕੇ ਜਦੋਂ ਅਸੀਂ ਐਮ ਐਲ ਏ ਸਾਹਿਬ ਨੂੰ ਇਸ ਚੀਜ਼ ਲਈ ਰਿਕੁਐਸਟ ਕੀਤੀ ਕਿ ਜੀ ਇਹ ਵੀ ਸਾਡਾ ਕੰਮ ਕਰਾਇਆ ਜਾਵੇ ਇੰਟਰਲੋਕ ਦਾ, ਤੇ ਜਿਵੇਂ ਤੁਸੀਂ ਦੇਖਿਆ ਹੋਊਗਾ ਕਿ ਪਿੰਡ ਦੇ ਵਿੱਚ ਪੰਜ ਪੰਜ ਫੁੱਟ ਦੇ ਕਰੀਬ ਜਿਹੜੀ ਇੰਟਰਲੋਕ ਇੱਟ ਆ ਉਹ ਲਾਈ ਆ। ਇਸੇ ਚੀਜ਼ ਨੂੰ ਅੱਜ ਉਹ ਅ, ਦੇਖਣ ਵਾਸਤੇ ਕਿ ਕੰਮ ਸਹੀ ਹੋ ਰਿਹਾ ਵਾ, ਉਹਦੇ ਲਈ ਸਾਡੇ ਵਿੱਚ ਅੱਜ ਸਰਦਾਰ ਜੀਵਨ ਸਿੰਘ ਸੰਗੋਵਾਲ ਐਮ ਐਲ ਏ ਹਲਕਾ ਗਿੱਲ, ਉਹ ਵੀ ਪਹੁੰਚ ਰਹੇ ਨੇ ਤੇ ਉਹ ਆ ਕੇ ਬਾਕੀ ਸਾਰਾ ਦੇਖਣਗੇ, ਆਪ ਦੀ ਜਾਂਚ ਪੜਤਾਲ ਵੀ ਕਰਨਗੇ। ਉਹ ਸਮੇਂ-ਸਮੇਂ ਸਿਰ ਆ ਕੇ ਉਹ ਵਿਜ਼ਿਟ ਵੀ ਕਰਦੇ ਰਹਿੰਦੇ ਨੇ ਤੇ ਇਸ ਕਰਕੇ ਸਾਨੂੰ ਮਤਲਬ ਬਹੁਤ ਉਹਨਾਂ ਤੇ ਅ, ਇਸ ਚੀਜ਼ ਦਾ ਮਾਣ ਆ ਕਿ ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਕੰਮ ਕਹਿੰਦੇ ਆ ਤੇ ਉਹ ਸਾਡਾ ਕੰਮ ਪੂਰਾ ਕਰ ਦਿੰਦੇ ਆ।
ਕਿੰਨੀ ਜਗ੍ਹਾ 'ਚ ਲੱਗਣੀ ਹੈ ਇੰਟਰਲੋਕ?
ਇਹ ਇਹ ਤਕਰੀਬਨ ਤਿੰਨ ਤੋਂ ਚਾਰ ਕਿਲੋਮੀਟਰ ਦਾ ਟੋਟਾ ਹੈਗਾ ਜੀ, ਜਿਹਦੇ ਦੋਨੇ ਸਾਈਡ ਤੇ ਪੰਜ ਪੰਜ ਫੁੱਟ ਇੰਟਰਲੋਕ ਹੈ ਜਿਹੜੀ ਉਹ ਲੱਗ ਰਹੀ ਆ।
ਹਾਂਜੀ ਸਰ।
ਹਾਂਜੀ ਹਾਂਜੀ ਸਰਦਾਰ ਜੀਵਨ ਸਿੰਘ ਜੀ ਐਮਐਲਏ ਸੰਗੋਵਾਲ ਸਾਹਿਬ ਅੱਜ ਰਣੀਆਂ ਪਹੁੰਚੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਆਪਣਾ ਜੋ ਕੰਮ ਇੰਟਰਲੋਕਾਂ ਦਾ ਸਾਈਡਾਂ ਤੇ ਸੜਕ ਦੇ ਨਾਲ ਚੱਲ ਰਿਹਾ, ਉਹ ਵਿਜ਼ਿਟ ਕੀਤਾ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਔਰ ਅੱਗੇ ਵਾਸਤੇ ਵੀ ਸਾਨੂੰ ਕਿਸੇ ਵੀ ਕੰਮ ਵਾਸਤੇ ਵੀ ਵਿਸ਼ਵਾਸ ਦਿਲਾ ਕੇ ਗਏ ਨੇ ਕਿ ਕੋਈ ਵੀ ਕੰਮ ਹੋਊਗਾ ਤਾਂ ਅਸੀਂ ਤੁਹਾਡਾ ਪਹਿਲ ਦੇ ਆਧਾਰ ਤੇ ਕੰਮ ਕਰਾ ਕੇ ਦੇਵਾਂਗੇ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ।